3 ਤੋਂ 4 ਇੰਚ ਦੀ ਸ੍ਰੀ ਸਾਹਿਬ ਹੈ ਤੇ ਮੋਦੀ ਸਾਹਿਬ 5-600 ਫੁੱਟ ਦੂਰ ਬੈਠੇ ਸੀ, ਜਿੱਥੋਂ ਚੇਅਰਾਂ ਲੱਗੀਆਂ ਹੋਈਆਂ ਸੀ ਕਹਿ ਰਹੇ ਨੇ, ਤੇ ਉਹ ਸਿਕਿਉਰਿਟੀ ਰੀਜ਼ਨ ਚਲੋ ਬਹਾਨੇ ਨੇ ਇਹਨਾਂ ਦੇ। ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਆ ਰਿਹਾ ਹੈ, ਦਿੱਲੀ ਵਿੱਚ ਇਹ ਹੋਏਗਾ, ਸੀਸਗੰਜ ਸਾਹਿਬ ਹੋਏਗਾ, ਉੱਥੇ ਮੋਦੀ ਜੀ ਵੀ ਆਉਂਦੇ ਨੇ, ਹੋਰ ਵੀ ਬੜੇ ਬੜੇ ਲੀਡਰ ਆਉਂਦੇ ਨੇ ਉੱਥੇ, ਸਿਰਸਾ ਸਾਹਿਬ ਹੋ ਗਏ, ਹੋਰ ਸਿੱਖ ਆਗੂ ਹੋ ਗਏ, ਸਾਰਿਆਂ ਦੇ ਸ੍ਰੀ ਸਾਹਿਬ ਪਾਈਆਂ ਹੁੰਦੀਆਂ ਨੇ, ਵੱਡੀਆਂ ਸ੍ਰੀ ਸਾਹਿਬ ਵੀ ਹੁੰਦੀਆਂ ਨੇ, ਕਿ ਉੱਥੇ ਇਹਨਾਂ ਨੂੰ ਕੋਈ ਥ੍ਰੈਟ ਨਹੀਂ ਹੁੰਦਾ ਹੈਗਾ। ਹੁੰਦੇ ਨੇ।
ਇਹਨਾਂ ਨੂੰ ਸਨਮਾਨ ਕੀਤਾ ਜਾਂਦਾ ਜੀ ਸ੍ਰੀ ਸਾਹਿਬ ਨਾਲ ਸਨਮਾਨ ਦਿੱਤਾ।
ਸ੍ਰੀ ਸਾਹਿਬ ਨਾਲ ਸਨਮਾਨਿਤ ਕੀਤਾ ਜਾਂਦਾ, ਉੱਥੇ ਇਹਨਾਂ ਨੂੰ ਕੋਈ ਥ੍ਰੈਟ ਨਹੀਂ, ਕੋਈ ਖਤਰਾ ਨਹੀਂ ਹੁੰਦਾ। ਇਹ ਸਾਡੀ 4 ਇੰਚ ਦੀ ਸ੍ਰੀ ਸਾਹਿਬ ਤੋਂ ਇਹਨਾਂ ਨੂੰ ਥ੍ਰੈਟ ਹੋ ਗਿਆ। ਪਰ ਇਹ ਸਾਰਾ ਕੁਝ ਦੇਖ ਕੇ ਤਾਂ ਇਹੀ ਲੱਗ ਰਿਹਾ ਵੀ ਸਾਨੂੰ ਹਜੇ ਵੀ ਆਜ਼ਾਦੀ ਨਹੀਂ ਮਿਲੀ, ਸਿੱਖਾਂ ਨੂੰ, ਸਿੱਖਾਂ ਲਈ ਕੋਈ ਆਜ਼ਾਦੀ ਨਹੀਂ ਹੈਗੀ। ਤੇ ਫਿਰ ਸਾਨੂੰ ਬੁਲਾਇਆ ਕਿਉਂ ਜੇ ਤੁਸੀਂ ਅੰਦਰ ਹੀ ਨਹੀਂ ਜਾਣ ਦੇਣਾ? ਸ਼ਸ਼ੀਕਾਂਤ ਗੌਰ ASP ਸੀਗੇ, ਮੈਂ ਪਹਿਲਾਂ ਵੀ ਦੱਸਿਆ ਸੀ। ਤੇ ਉਸ ਤੋਂ ਬਾਅਦ ਮੈਂ ਉਹਨਾਂ ਨਾਲ ਵੀ ਸਾਡੀ ਹੋਈ ਥੋੜ੍ਹੀ ਬਹਿਸ ਵੀ ਸਰ ਸਾਨੂੰ ਅਲਾਓ ਹੈ, ਸੰਵਿਧਾਨ 'ਚ ਲਿਖਿਆ ਹੋਇਆ, ਕੋਰਟ ਨੇ ਅਲਾਓ ਕਰਿਆ ਹੋਇਆ, ਸਾਰਾ ਕੁਝ ਹੈ। ਉਹ ਕਹਿੰਦੇ ਸਰ ਉਹ ਹੈ, ਸਾਰਾ ਕੁਝ ਹੋਏਗਾ, ਸਾਨੂੰ ਨਹੀਂ ਪਤਾ। ਮੇਰੇ ਮਨ 'ਚ ਵੀ ਨਹੀਂ ਆਇਆ ਇੱਕ ਵਾਰੀ ਵੀ ਆਪਾਂ ਇਹ ਲਾਹ ਦਈਏ ਜਾਂ ਉਹ ਕਰ ਦਈਏ। ਮੈਂ ਕਿਹਾ ਜੀ ਮਤਲਬ ਹੀ ਨਹੀਂ ਤਾਂ ਹੋ ਹੀ ਨਹੀਂ ਸਕਦਾ। ਅਸੀਂ ਜਦੇ ਉੱਥੋਂ ਵਾਪਸ ਆ ਗਏ। ਚਲੋ ਕਹਿੰਦੇ ਸੀ ਵਿਦਵਾਨ, ਕਹਿੰਦੇ ਵੀ ਤੁਸੀਂ ਰਹਿਣ ਦਿਓ, ਕੁਝ ਹੋਣਾ ਤਾਂ ਹੈ ਨਹੀਂ, ਕਿਉਂ ਤੁਸੀਂ ਇਹ ਝਮੇਲੇ 'ਚ ਪੈਂਦੇ ਹੋ, ਤੁਹਾਨੂੰ ਦਿੱਕਤ ਆਉਣਗੀਆਂ। ਪਰ ਮੈਂ ਕਿਹਾ ਵੀ ਜੇ ਆਪਾਂ ਆਪਣੇ ਗੁਰਸਿੱਖਾਂ ਲਈ, ਆਪਣੇ ਭਾਈਚਾਰੇ ਲਈ, ਆਪਣੇ ਸਿੱਖੀ ਸਿਧਾਂਤਾਂ ਲਈ ਨਾ ਖੜੇ, ਫਿਰ ਹੋਰ ਖੜੇਗਾ ਕੌਣ? ਕਾਲ ਕੱਲ੍ਹ ਆਈ ਹੈ ਸਾਨੂੰ, ਦਿੱਲੀ ਤੋਂ ਵੀ ਆਈ ਹੈ। ਉਹ ਕਹਿੰਦੇ ਤੁਸੀਂ ਉਰੇ ਪਹੁੰਚੋ, ਅਸੀਂ ਉਹਨਾਂ ਨੂੰ ਸਸਪੈਂਡ ਕਰਦੇ ਹਾਂ ਜਿਹੜੇ ਤੁਹਾਨੂੰ ACP ਨੇ ਰੋਕਿਆ ਸੀ, ਜੋ ਵੀ ਸੀ। ਤੇ ਅਸੀਂ ਤਾਂ ਸਸਪੈਂਡ ਕਰਾਉਣ ਦੇ ਹੱਕ 'ਚ ਨਹੀਂ ਹੈਗੇ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। 15 ਅਗਸਤ ਦੇਸ਼ ਦੀ ਆਜ਼ਾਦੀ ਦਾ ਦਿਹਾੜਾ ਜੋ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਏ। ਲਾਲ ਕਿਲੇ ਦੇ ਉੱਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ 12ਵੀਂ ਵਾਰ ਝੰਡਾ ਲਹਿਰਾਇਆ ਗਿਆ ਅਤੇ ਵੱਡਾ ਭਾਸ਼ਣ ਦਿੱਤਾ ਗਿਆ। ਵੱਖ-ਵੱਖ ਪਿੰਡਾਂ ਦੇ ਵਿੱਚੋਂ ਜਿਹੜੇ ਪਿੰਡ ਸੋਹਣੇ ਸੀ, ਸਾਫ਼ ਸੁਥਰੇ ਸੀ, ਉਹਨਾਂ ਪਿੰਡਾਂ ਦੇ ਵਿੱਚੋਂ ਪਿੰਡਾਂ ਦੇ ਸਰਪੰਚਾਂ ਨੂੰ ਇਨਵਾਈਟ ਕੀਤਾ ਗਿਆ, ਬੁਲਾਇਆ ਗਿਆ। ਉਹਨਾਂ ਚੋਂ ਹੀ ਇੱਕ ਪਿੰਡ ਸੀ ਕਾਲਸਨਾ। ਕਾਲਸਨਾ ਦੇ ਸਰਪੰਚ ਧਿਆਨ ਸਿੰਘ ਜੀ ਆਪਣੀ ਫੈਮਿਲੀ ਸਮੇਤ ਉੱਥੇ ਪਹੁੰਚਦੇ ਨੇ, ਉਹਨਾਂ ਨੂੰ ਇਨਵਾਈਟ ਕੀਤਾ ਜਾਂਦਾ ਹੈ, ਪਰ ਉੱਥੇ ਸ੍ਰੀ ਸਾਹਿਬ ਨੂੰ ਨਿਸ਼ਾਨਾ ਬਣਾ ਕੇ ਕਿਹਾ ਜਾਂਦਾ ਹੈ ਕਿ ਤੁਸੀਂ ਸ੍ਰੀ ਸਾਹਿਬ ਲੈ ਕੇ ਅੰਦਰ ਨਹੀਂ ਜਾ ਸਕਦੇ। ਹਾਲਾਂਕਿ ਸ੍ਰੀ ਸਾਹਿਬਾਂ ਦੇ ਸਿਰ ਤੇ ਹੀ ਲਾਲ ਕਿਲਾ ਬਾਬਾ ਬਘੇਲ ਸਿੰਘ ਜੀ ਨੇ ਜਿੱਤ ਕੇ 1783 ਦੇ ਵਿੱਚ ਉਹ ਜਿੱਤਿਆ, ਉੱਥੇ ਰਾਜ ਕੀਤਾ ਤੇ ਫਿਰ ਉਹ ਛੱਡ ਦਿੱਤਾ। ਵੱਡੀਆਂ ਕੁਰਬਾਨੀਆਂ ਕੀਤੀਆਂ ਸਾਡੇ ਪੁਰਖਿਆਂ ਨੇ, ਪਰ ਅੱਜ ਆਜ਼ਾਦੀ ਦੇ ਦਿਨ ਹੀ ਸਾਨੂੰ ਅਜਿਹਾ ਦੇਖਣ ਨੂੰ ਮਿਲ ਰਿਹਾ ਏ। ਸਰਪੰਚ ਸਾਹਿਬ ਨੇ ਗੁਰਧਿਆਨ ਸਿੰਘ ਜੀ, ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਵੀਰ ਜੀ ਫਤਿਹ ਅਰਜ਼ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ ਜੋ ਹੋਇਆ, ਕਿੱਦਾਂ ਤੁਹਾਨੂੰ ਇਨਵਾਈਟ ਕੀਤਾ ਜਾਂਦਾ ਹੈ, ਕੀ ਸੀ ਸਾਰੀ ਗੱਲਬਾਤ?
ਇਨਵਾਈਟ ਤਾਂ ਦੇਖੋ ਜੀ ਇਹਨਾਂ ਨੇ 2 ਮਹੀਨੇ ਪਹਿਲਾਂ ਚੱਲ ਰਿਹਾ ਸੀ ਸਾਰਾ ਪ੍ਰੋਸੀਜਰ, ਸਾਡੇ ਪ੍ਰੂਫ ਲਏ, ਸਾਰਾ ਕੁਝ ਲਿਆ। ਪਹਿਲਾਂ ਕਹਿੰਦੇ ਕੋਈ ਵੀ ਜਾ ਸਕਦਾ, 2-3 ਪਰਸਨ, ਫਿਰ ਕਹਿੰਦੇ ਨਹੀਂ ਸਰ ਵੀ ਮੈਂਬਰ ਨਹੀਂ ਜਾ ਸਕਦੇ, ਵੀ ਤੁਸੀਂ ਸਪਾਊਸ ਨੂੰ ਲੈ ਕੇ ਜਾ ਸਕਦੇ ਹੋ।
ਜੀ।
ਮੈਂ ਪਹਿਲਾਂ ਵੀ ਇੱਕ ਇੰਟਰਵਿਊ 'ਚ ਦੱਸਿਆ ਸੀ ਵੀ 1.5 ਸਾਲ ਦਾ ਸਾਡਾ ਬੇਟਾ ਸੀ, ਚਲੋ ਅਸੀਂ ਕਿਸੇ ਨਾ ਕਿਸੇ ਤਰੀਕੇ ਐਡਜਸਟ ਕੀਤਾ, ਉਹ ਵੀ ਤਾਂ ਕਰਕੇ ਵੀ ਚਲੋ ਸਾਡਾ ਛੋਟਾ ਪਿੰਡ ਹੈ ਅਤੇ ਬਹੁਤ ਮਾਣ ਵਾਲੀ ਗੱਲ ਹੈ, ਅੱਜ ਤੱਕ ਸਾਨੂੰ ਕੋਈ ਸਨਮਾਨ ਨਹੀਂ ਮਿਲਿਆ, ਕੋਈ ਨਹੀਂ ਏਕਣ ਦਾ ਹੋਇਆ ਸੀ।
ਹੂੰ
ਅਸੀਂ ਕਿਹਾ ਚਲੋ ਪਿੰਡ ਲਈ ਸਾਨੂੰ ਕਰਨਾ ਚਾਹੀਦਾ ਵੀ ਹਾਂ ਜਾਣਾ ਚਾਹੀਦਾ।
ਹੂੰ
ਚਲੋ ਅਸੀਂ ਗਏ।
ਤੇ ਪਹਿਲਾਂ ਕਹਿੰਦੇ ਸੀ ਵੀ 2 ਦਿਨ ਦਾ ਪ੍ਰੋਗਰਾਮ ਹੈ, ਫਿਰ ਇਹਨਾਂ ਨੇ 3 ਦਿਨ ਦਾ ਕਹਿਤਾ, ਫਿਰ ਲਵੇ ਜਾ ਕੇ 2-4 ਦਿਨ ਪਹਿਲਾਂ ਕਹਿੰਦੇ ਨਹੀਂ ਜੀ 5 ਦਿਨ ਲੱਗਣਗੇ, 13 ਤਰੀਕ ਨੂੰ ਜਾ ਕੇ ਤੇ 17 ਨੂੰ ਵਾਪਸ ਆਉਣਾ। ਚਲੋ ਫਿਰ ਅਸੀਂ ਕਿਹਾ ਵੀ ਹੁਣ ਸਟੈਪ ਬੈਕ ਨਹੀਂ ਕਰਨਾ, ਹੁਣ ਤਾਂ ਜਾਵਾਂਗੇ ਜੋ ਮਰਜ਼ੀ ਹੋਵੇ, ਕੋਈ ਗੱਲ ਨਹੀਂ, ਸਨਮਾਨ ਲੈਣਾ ਪਿੰਡ ਲਈ। ਤੇ ਚਲੇ ਗਏ। ਤੇ 13 ਨੂੰ ਠੀਕ ਸੀ ਪ੍ਰੋਗਰਾਮ, 14 ਨੂੰ ਵੀ ਸੀ, ਉਹਨਾਂ ਨੇ ਉੱਥੇ ਸਰਟੀਫਿਕੇਟ ਦਿੱਤਾ, ਮੋਮੈਂਟੋ ਦਿੱਤਾ, ਵੀ ਸੋਮਨੰਨਾ ਮਿਨਿਸਟਰ ਨੇ ਜਲ ਵਿਭਾਗ ਦੇ।
ਜੀ।
ਤੇ ਉਹ ਸਾਰਾ ਪ੍ਰੋਗਰਾਮ ਵਧੀਆ ਹੋਇਆ। ਬਟ ਜਿਹੜਾ ਇਹਨਾਂ ਨੇ ਫਿਰ ਸਾਨੂੰ 14 ਨੂੰ ਪਾਸ ਦੇ ਦਿੱਤੇ ਸੀ, ਆਪਣੇ ID card ਦੇ ਦਿੱਤੇ ਸੀ ਤੇ ਹੋਰ ਸਾਰਾ ਦੇ ਕੇ ਕਹਿੰਦੇ ਵੀ ਕੱਲ੍ਹ ਨੂੰ ਸਵੇਰੇ ਤੁਹਾਨੂੰ ਸਰ 3, 3:30 ਵਜੇ ਬੱਸ ਆ ਕੇ ਪਿਕ ਕਰੇਗੀ, ਵੀ ਤੁਸੀਂ ਜਾਣਾ। ਚਲੋ ਅਸੀਂ ਤਿਆਰ ਹੋ ਗਏ, ਆ ਗਏ ਜੀ।
ਹੂੰ
ਤੇ 5 ਵਜੇ ਨੂੰ ਅਸੀਂ ਉੱਥੇ ਲਾਲ ਕਿਲ੍ਹਾ ਪਹੁੰਚ ਗਏ ਸੀ।
ਜੀ।
ਤੇ 5 ਵਜੇ ਸਾਨੂੰ ਇੱਕ ਪਹਿਲਾਂ ਹੀ ਐਂਟਰੀ 'ਤੇ ਰੋਕ ਲਿਆ ਗਿਆ ਮੈਟਰੋ ਵਾਲੀ 'ਤੇ। ਤੇ ਉਹ ਕਹਿੰਦੇ ਸਰ ਤੁਹਾਡੇ ਪਾਇਆ ਹੋਇਆ ਕੀ ਹੈ ਵੀ ਤੁਸੀਂ ਜਾ ਨਹੀਂ ਸਕਦੇ। ਅਸੀਂ ਕਿਹਾ ਵੀ ਇਹ ਤਾਂ ਸ੍ਰੀ ਸਾਹਿਬ ਹੈ, ਸਾਨੂੰ ਅਲਾਓ ਹੈ ਵੀ ਅਸੀਂ ਉਹ ਹੈ। ਚਲੋ ਉਹਨਾਂ ਨੇ ਉੱਪਰ ਗੱਲ ਕਰੀ, ਗੱਲਬਾਤ ਕਰਕੇ 5-10 ਮਿੰਟ ਰੋਕ ਕੇ ਤੇ ਉਸ ਤੋਂ ਬਾਅਦ ਕਹਿੰਦੇ ਚਲੋ ਜੀ 5 ਨੰਬਰ ਗੇਟ 'ਤੇ ਚਲੇ ਜਾਓ ਵੀ ਉੱਥੇ ਸਾਡੇ ਸੀਨੀਅਰ ਨੇ, ਉਹ ਗੱਲ ਕਰਨਗੇ ਤੁਹਾਡੇ ਨਾਲ।
ਹੂੰ
ਚਲੋ ਅਸੀਂ ਅੱਗੇ ਗਏ, ਸਾਡੇ ਨਾਲ ਸਾਡੇ ਕੋਆਰਡੀਨੇਟਰ ਮਿਲੇ ਹੋਏ ਸੀ 4-4 ਸਟੇਟਾਂ ਨੂੰ, ਇੱਕ ਵਿਵੇਕ ਜੀ ਸੀ, ਉਹ ਵੀ ਨਾਲ ਸਾਡੇ ਹੋ ਗਏ। ਕਹਿੰਦੇ ਚਲੋ ਤੁਹਾਨੂੰ ਦਿੱਕਤ ਨਾ ਆਵੇ, ਮੈਂ ਨਾਲ ਚੱਲਦਾ ਤੁਹਾਡੇ, ਕਿ ਉਹ ਜ਼ਿਆਦਾ ਹਿੰਦੀ 'ਚ ਗੱਲ ਕਰਦੇ ਨੇ।
ਜੀ।
ਤੇ ਫਿਰ ਅਸੀਂ ਅੱਗੇ ਚਲੇ ਗਏ, 5 ਨੰਬਰ ਗੇਟ 'ਤੇ ਸਾਡੀ ਐਂਟਰੀ 'ਤੇ ਗਏ, ਖੜ੍ਹੇ ਰਹੇ, ਸਾਡੀ ਟਰਨ ਆਈ ਜਦੋਂ ਡਿਟੈਕਟ ਮਸ਼ੀਨਾਂ ਲੱਗੀਆਂ ਹੋਈਆਂ ਨੇ। ਤੇ ਉਹ ਫੇਰ ਕਹਿੰਦੇ ਵੀ ਨਹੀਂ ਸਰ ਤੁਸੀਂ ਇਹ ਨਹੀਂ ਜੇ ਲੈ ਕੇ ਜਾ ਸਕਦੇ। ਤੇ ਅਸੀਂ ਕਿਹਾ ਸਰ ਕੀ ਤੁਹਾਨੂੰ ਰੀਜ਼ਨ ਦਿਓ ਜਾਂ ਕੋਈ ਉਹ ਕਰੋ। ਉਹ ਕਹਿੰਦੇ ਜੀ ਸਾਨੂੰ ਇਹ ਗੱਲ ਦਾ ਨਹੀਂ, ਚਲੋ ਸਾਡੇ ਸੀਨੀਅਰ ਨਾਲ ਗੱਲ ਕਰ ਲਓ।
ਹਾਂਜੀ।
ਤੇ ਉੱਥੇ ਸੀਗੇ ਉਹਨਾਂ ਦੇ ਸ਼ਸ਼ੀਕਾਂਤ ਗੌਰ ASP ਸੀਗੇ, ਮੈਂ ਪਹਿਲਾਂ ਵੀ ਦੱਸਿਆ ਸੀ।
ਹਾਂਜੀ।
ਤੇ ਉਹ ਚਲੋ ਮੈਨੂੰ ਮਨ 'ਚ ਆਇਆ, ਮੈਂ ਤਾਂ ਗੌਰ ਕਰ ਲਈ, ਨਹੀਂ ਆਪਾਂ ਨੇਮ ਪਲੇਟ ਪੜ੍ਹਦੇ ਵੀ ਨਹੀਂ ਹੈਗੇ ਬੰਦੇ ਦੀ, ਵੀ ਇਹ ਸਾਨੂੰ ਰੋਕ ਰਹੇ ਨੇ ਤਾਂ ਕਰਕੇ ਹੈ ਨਾ।
ਹਾਂਜੀ।
ਤੇ ਉਸ ਤੋਂ ਬਾਅਦ ਮੈਂ ਉਹਨਾਂ ਨਾਲ ਵੀ ਸਾਡੀ ਹੋਈ ਥੋੜ੍ਹੀ ਬਹਿਸ ਵੀ ਸਰ ਸਾਨੂੰ ਅਲਾਓ ਹੈ, ਸੰਵਿਧਾਨ 'ਚ ਲਿਖਿਆ ਹੋਇਆ, ਕੋਰਟ ਨੇ ਅਲਾਓ ਕਰਿਆ ਹੋਇਆ, ਸਾਰਾ ਕੁਛ ਹੈ। ਉਹ ਕਹਿੰਦੇ ਸਰ ਉਹ ਹੈ ਸਾਰਾ ਕੁਛ ਹੋਏਗਾ, ਸਾਨੂੰ ਨਹੀਂ ਪਤਾ, ਵੀ ਸਾਨੂੰ ਉਰੇ ਸਿਕਿਉਰਿਟੀ ਪਰਪਸ ਲਈ ਹੈ ਵੀ ਸਾਨੂੰ ਉੱਪਰੋਂ ਅਲਾਓ ਨਹੀਂ ਹੈਗਾ।
ਹੂੰ
ਉਹ ਕਹਿੰਦੇ ਵੀ ਆਪਾਂ ਜਾਣ ਨਹੀਂ ਦੇਣਾ ਇੱਕਣ ਕਿਸੇ ਨੂੰ। ਤੋ ਫਿਰ ਉਹਨਾਂ ਨੇ ਆਫਰ ਕਰਿਆ ਸੀ, ਬੁਲਾਇਆ ਕਿਉਂ ਤੁਸੀਂ, ਸਾਨੂੰ ਸਾਰਾ ਕੁਛ ਕਰਿਆ ਹੋਇਆ।
ਹਾਂਜੀ।
ਤੇ ਕਹਿੰਦੇ ਤੁਹਾਨੂੰ ਅਸੀਂ ਇੱਕ ਕਰ ਸਕਦੇ ਹਾਂ ਜੀ, ਆਫਰ ਹੈ ਤੁਹਾਡੇ ਲਈ ਵੀ, ਜਾਂ ਇੱਕ ਹੱਲ ਹੈਗਾ ਵੀ ਤੁਸੀਂ ਉਤਾਰ ਕੇ ਸਾਡੇ ਕਮਰੇ ਬਣੇ ਹੋਏ ਨੇ ਤੇ ਰੂਮ ਨੇ ਇੱਥੇ, ਉਹਦੇ 'ਚ ਇਹ ਰੱਖ ਦਿਓ ਸਾਰਾ ਆਪਦਾ ਕਕਾਰ ਨੇ ਜੋ ਵੀ ਹੈ, ਤੇ ਤੁਸੀਂ ਫਿਰ ਚਲੇ ਜਾਓ, ਵਾਪਸੀ ਜਾ ਕੇ ਲੈ ਲਓ।
ਹਾਂਜੀ।
ਤੇ ਅਸੀਂ ਉਹਨਾਂ ਨੂੰ ਕਿਹਾ ਸਰ ਸਾਡੇ ਲਈ ਇਹ ਸਨਮਾਨ ਐਡੀ ਬਹੁਤੀ ਬੜੀ ਗੱਲ ਨਹੀਂ, ਅਸੀਂ ਤਾਂ ਐਡੇ ਐਡੇ ਉਹ ਛੱਡੇ ਹੋਏ ਨੇ ਸਾਡੇ ਬਜ਼ੁਰਗਾਂ ਨੇ, ਤੇ ਵੀ ਇਹ ਸਾਡੇ ਲਈ ਕੋਈ ਉਹ ਨਹੀਂ, ਅਸੀਂ ਇਹ ਉਤਾਰਨ ਵਾਲਾ ਤਾਂ ਕੋਈ ਮਤਲਬ ਹੀ ਨਹੀਂ ਹੁੰਦਾ ਹੈਗਾ।
ਹੂੰ ਹੂੰ
ਤੇ ਅਸੀਂ ਥੋੜ੍ਹਾ ਹੋਏ ਘਬਰਾਏ ਵੀ ਉਹਨਾਂ ਨਾਲ ਵੀ ਇਹ ਤੁਸੀਂ ਕੀ ਕਹਿ ਰਹੇ ਹੋ। ਚਲੋ ਫਿਰ ਐਂ ਸੀ ਵੀ ਉਹਨਾਂ ਨੂੰ ਕੀ ਪਤਾ ਇਹ ਬਾਰੇ, ਕਿੱਥੋਂ ਦੇ ਬਿਹਾਰ MP ਕਿੱਥੇ ਦੇ ਨੇ, ਉਹ ਕਿੱਥੇ ਦੇ ਨਹੀਂ।
ਹੂੰ
ਚਲੋ ਅਸੀਂ ਉੱਥੋਂ ਆਉਣਾ ਵਾਪਸ ਆਉਣਾ ਮੁਨਾਸਬ ਸਮਝਿਆ ਕਿ ਮੈਂ ਤੇ ਮੇਰੇ ਵਾਈਫ ਸੀ, ਪਰਿਵਾਰ ਸੀ, ਫੈਮਿਲੀ ਸੀ, ਉੱਥੇ ਮੈਂ ਇਕੱਲਾ ਜਾਣਾ ਕੀ ਕਰਦਾ।
ਜੀ।
ਤੇ ਹੁਣ ਬੰਦੇ ਬਹੁਤ ਕਹਿੰਦੇ ਨੇ ਤੁਸੀਂ ਲਾਈਵ ਹੋ ਜਾਂਦੇ Facebook 'ਤੇ ਜਾਂ ਇਹ ਹੋ ਜਾਂਦੇ, ਬਟ ਜਦ ਆਪਾਂ ਇੱਕ ਬੰਦਾ ਨਾਲ ਘਰ ਦੇ ਨੇ ਆਪਣੀ ਫੈਮਿਲੀ ਆ, ਫਿਰ ਬਹੁਤ ਦਿੱਕਤ ਹੁੰਦੀ ਆ।
ਹੂੰ
ਉੱਥੇ ਘੱਟੋ ਘੱਟ ਮੈਨੂੰ ਲੱਗਦਾ 1500 ਪੁਲਿਸ ਵਾਲਾ ਸੀ, ਕੋਈ ਨਾਲ ਪਗੜੀ ਵਾਲਾ ਵੀ ਹੈ ਨਹੀਂ ਸੀ।
ਹੂੰ
ਤੇ ਚਲੋ ਉੱਥੋਂ ਅਸੀਂ ਆਉਣਾ ਵਾਪਸ ਆਉਣਾ ਠੀਕ ਸਮਝਿਆ। ਪਰ
ਸਨਮਾਨ ਤੁਹਾਡੇ ਲਈ ਕੋਈ ਵੱਡੀ ਉਹ ਨਹੀਂ ਸੀ, ਕਕਾਰ ਮੇਨ ਸੀ ਤੁਹਾਡਾ, ਜਿਹੜਾ ਗੁਰੂ ਸਾਹਿਬ ਨੇ ਬਖਸ਼ਿਆ ਹੈ ਤੁਹਾਨੂੰ ਸਰੂਪ, ਉਹ ਮੇਨ ਸੀ।
ਹੁਣ ਮੇਰੀ 39 ਈਅਰ ਦੀ ਏਜ ਹੋ ਚੁੱਕੀ ਹੈ ਜੀ। 12 ਸਾਲ ਦੇ ਨੇ ਮੇਰੀ ਮਾਤਾ ਜੀ ਨੇ, 4 ਸਾਲ ਦਾ ਸੀ ਮੈਂ, ਮੇਰੇ ਬਜ਼ੁਰਗ ਚੜ੍ਹਾਈ ਕਰ ਗਏ ਸੀ ਫਾਦਰ ਸਾਹਿਬ, ਤੇ 4 ਸਾਲ ਦੇ ਇਹਨਾਂ ਨੇ ਪਾਲਿਆ।
ਹੂੰ
12 ਸਾਲ ਦੀ ਏਜ 'ਚ ਮੈਂ ਅੰਮ੍ਰਿਤ ਪਾਨ ਕੀਤਾ ਸੀ ਤੇ ਜਦ ਤੋਂ ਲੈ ਕੇ ਅੱਜ ਤੱਕ ਨਹੀਂ ਉਹ ਕਰਿਆ, ਤੇ ਇਹ ਕਿੱਡੀ ਕੁ ਵੱਡੀ ਗੱਲ ਹੈ। ਹੁਣ ਤੁਸੀਂ ਜਾਣੂ ਇਤਿਹਾਸ ਤੋਂ ਆਪਣੇ ਸਿੱਖਾਂ ਦੇ ਤੋਂ ਵੀ ਆਪਣੇ ਏਡੇ ਏਡੇ ਇਤਿਹਾਸ ਹੋਏ ਨੇ, ਲਾਲ ਕਿਲ੍ਹਾ ਕਿੰਨੀ ਵਾਰੀ ਜਿੱਤ ਕੇ ਆਪਾਂ ਛੱਡ ਚੁੱਕੇ ਹਾਂ, ਤੇ ਉਹ ਕਿੱਡੀ ਵੱਡੀ ਗੱਲ ਹੈ। ਤੇ ਇਹ ਆਪਾਂ ਨੂੰ ਮੰਨੋ ਸਨਮਾਨ ਦੀ ਕਿੱਡੀ ਕੁ ਗੱਲ ਹੈ, ਆਪਾਂ ਇਹ ਕਿਉਂ ਨਹੀਂ ਉਹ ਕਰ ਸਕਦੇ? ਉਹ ਤਾਂ ਜਾਣੀ ਚਲੋ ਗੁਰੂ ਮਹਾਰਾਜ ਨੇ ਕਿਰਪਾ ਕਰੀ, ਸਤਬੁੱਧੀ ਬਖਸ਼ੀ ਆਪਾਂ ਨੂੰ। ਉਹ ਤਾਂ ਮੇਰੇ ਮਨ 'ਚ ਵੀ ਨਹੀਂ ਆਇਆ ਇੱਕ ਵਾਰੀ ਵੀ ਆਪਾਂ ਇਹ ਲਾਹ ਦਈਏ ਜਾਂ ਉਹ ਕਰ ਦਈਏ। ਮੈਂ ਕਿਹਾ ਜੀ ਮਤਲਬ ਹੀ ਨਹੀਂ ਤਾਂ ਹੋ ਹੀ ਨਹੀਂ ਸਕਦਾ। ਅਸੀਂ ਜਦੇ ਉੱਥੋਂ ਵਾਪਸ ਆ ਗਏ।
ਬਾਈ ਜੀ, ਆਜ਼ਾਦੀ ਦਾ ਦਿਹਾੜਾ ਢੰਡੋਰਾ ਪਿੱਟਿਆ ਜਾਂਦਾ ਹੈ ਕਿ ਹਰ ਇੱਕ ਨੂੰ ਉਹਦਾ ਬਣਦਾ ਹੱਕ ਮਿਲ ਰਿਹਾ ਹੈ, ਦੇਸ਼ ਆਜ਼ਾਦ ਆ, ਆਜ਼ਾਦੀ ਆ, ਪਰ ਲਾਲ ਕਿਲੇ ਤੇ ਜਾ ਕੇ ਆਜ਼ਾਦੀ ਵਾਲੇ ਦਿਨ ਇਦਾਂ ਕਰਨਾ, ਮੰਨਦੇ ਹੋ ਆਜ਼ਾਦੀ?
ਇਹ ਜਦ ਬਾਹਰ ਕਿਤੇ ਹੁੰਦਾ ਸੀ ਜੀ, ਫੋਰਨ ਕੰਟਰੀਆਂ 'ਚ ਜਾਂ ਜ਼ਰੂਰ ਹੁੰਦਾ ਸੀ ਵੀ ਚਲੋ ਉਹਨਾਂ ਨੂੰ ਇਹਦੇ ਬਾਰੇ ਨੌਲੇਜ ਨਹੀਂ ਹੈਗੀ, ਪਤਾ ਨਹੀਂ ਹੈਗਾ, ਹਨਾ। ਉੱਥੇ ਆਪਾਂ ਨੂੰ ਹੁੰਦਾ ਸੀ ਵੀ ਚਲੋ ਕੋਈ ਗੱਲ ਨਹੀਂ, ਉਹਨਾਂ ਨੂੰ ਥੋੜ੍ਹੀ ਅਵੇਅਰਨੈਸ ਨਹੀਂ ਹੈਗੀ ਆਪਣੇ ਧਰਮ ਬਾਰੇ। ਪਰ ਜਦ ਹੁਣ ਇੱਥੇ ਵੀ ਇੱਕ ਅੱਧੀ ਕੋਈ ਚਾਂਸ ਹੋਇਆ ਸੀ, ਐਂ ਹੁੰਦਾ ਸੀ ਵੀ ਚਲੋ ਹੋ ਸਕਦਾ ਕਿਸੇ ਦੀ ਮਿਸਟੇਕ ਹੋਵੇ ਸਾਹਮਣੇ ਵਾਲੇ ਦੀ। ਪਰ ਹੁਣ ਜਦ ਆਪਦੇ ਨਾਲ ਆਪ ਹੱਡ ਬੀਤੀ ਹੋਈ ਹੈ, ਪ੍ਰੈਕਟੀਕਲੀ ਆਪਣੇ ਨਾਲ ਵਰਤਿਆ, ਤਾਂ ਬੜੇ ਆਪਦੇ ਮਨ ਨੂੰ ਠੇਸ ਪਹੁੰਚੀ ਹੈ ਵੀ ਅਸੀਂ ਪੋਲਾਈਟਲੀ ਬੜਾ ਉਹਦੇ ਤਰੀਕੇ ਨਾਲ, ਨਿਮਰਤਾ ਨਾਲ ਵੀ ਹਾਂਜੀ ਸਰ, ਸਾਡੇ ਕੋਲ ਪਾਸ ਨੇ, ਸਾਰਾ ਕੁਝ ਹੈ, ਸਾਡਾ ਰੀਜ਼ਨ ਦੱਸੋ, ਤੁਸੀਂ ਸਾਨੂੰ ਬੁਲਾਇਆ ਕਿਉਂ? ਸਾਡੇ ਤੁਸੀਂ 4 ਦਿਨ 5 ਦਿਨ ਸਾਨੂੰ ਉਹ ਕਰਿਆ, ਕੰਮ ਛੱਡ ਕੇ ਆਏ ਆ, ਤੇ ਫਿਰ ਸਾਨੂੰ ਬੁਲਾਇਆ ਕਿਉਂ ਜੇ ਤੁਸੀਂ ਅੰਦਰ ਹੀ ਨਹੀਂ ਜਾਣ ਦੇਣਾ? ਸਾਡੇ ਕੋਲ ਦੇਖੋ ਇੱਕ ਤਾਂ ਹੁੰਦਾ ਵੀ ਵੈਸੇ ਬੰਦਾ ਉੱਠ ਕੇ ਚਲਿਆ ਗਿਆ, ਉਹਨੂੰ ਆਪਾਂ ਰੋਕਦੇ ਹਾਂ, ਹਨਾ।
ਬਾਈ, ਜਿਹਦੇ ਨਾਮ ਦੇ ਮਗਰ ਸਿੰਘ ਲੱਗਦਾ ਏ, ਉਹ ਦਸਤਾਰਧਾਰੀ ਹੋ ਸਕਦਾ ਏ, ਉਹ ਸਿੰਘ ਸਜਿਆ ਵਾ ਹੋ ਸਕਦਾ ਏ। ਇਹਦੇ ਬਾਰੇ ਤਾਂ ਪਹਿਲਾਂ ਜਿਹੜੇ ਅਫਸਰ ਨੇ ਉਹਨਾਂ ਨੂੰ ਨੌਲੇਜ ਦੇਣੀ ਚਾਹੀਦੀ ਆ ਵੀ ਜੇ ਸਿੰਘ ਹੈ ਉਹਦੇ ਬਾਰੇ ਸਾਰਾ ਪਤਾ ਹੋਣਾ ਚਾਹੀਦਾ, ਸਾਰਿਆਂ ਨੂੰ ਦੱਸਣਾ ਚਾਹੀਦਾ ਜੀ।
ਇਹ ਉਹੀ ਚੀਜ਼ ਅਸੀਂ ਕਹਿੰਦੇ ਵੀ ਜਦ ਤੁਸੀਂ ਇੰਨਾ ਸਾਰਾ ਕੀਤਾ, ਤਾਮਝਾਮ ਕੀਤਾ, 2 ਮਹੀਨੇ ਪਹਿਲਾਂ ਸਾਰਾ ਚੱਲਿਆ। ਦੇਖੋ ਇੱਕ ਤਾਂ ਹੁੰਦਾ ਵੀ ਔਨ the spot ਜਦੇ ਬੁਲਾ ਲਏ, 2 ਮਹੀਨੇ ਪਹਿਲਾਂ ਪ੍ਰੋਸੀਜਰ ਚੱਲਿਆ, ਸਾਰਾ ਕੁਝ ਹੋਇਆ, ਤੇ ਉਹਦੇ 'ਚ ਬੰਦਾ ਨੋਟ ਦੇ ਸਕਦਾ ਵੀ ਹਾਂਜੀ ਸਰ, ਜੇ ਆਹ ਚੀਜ਼ ਹੋਊਗੀ, ਸ੍ਰੀ ਸਾਹਿਬ ਛੋਟੀ ਪਾ ਕੇ ਆਓ।
ਇਨਕੁਆਇਰੀਆਂ ਵੀ ਹੋਈਆਂ ਹੋਣਗੀਆਂ ਇੱਥੇ?
ਹਾਂਜੀ ਹਾਂ, ਜ਼ਰੂਰ ਹੋਈਆਂ ਹੋਣਗੀਆਂ। ਜਾਣੀ ਆਪਾਂ ਨੂੰ ਤਾਂ ਨਹੀਂ ਪਤਾ ਲੱਗਣ ਦਿੱਤਾ, ਬਟ ਜਿਹੜੇ ਦੱਸਦੇ ਨੇ ਸਿਆਣੇ, ਉਹ ਕਹਿੰਦੇ ਵੀ ਹਾਂ ਇਨਕੁਆਇਰੀਆਂ ਹੋਈਆਂ ਹੋਣਗੀਆਂ, ਵੀ ਬਿਨਾਂ ਇਨਕੁਆਇਰੀ ਤੋਂ ਤਾਂ ਹੋ ਨਹੀਂ ਸਕਦਾ। ਜਿਹੜੀਆਂ ਏਜੰਸੀਆਂ ਨੇ ਇਹਨਾਂ ਦੀਆਂ ਸਾਰੀਆਂ ਜਾਂਚ ਕਰਕੇ ਫੇਰ ਜਾਣ ਦਿੰਦੀਆਂ ਨੇ। ਪਰ ਇਹ ਸਾਰਾ ਕੁਝ ਦੇਖ ਕੇ ਤਾਂ ਇਹੀ ਲੱਗ ਰਿਹਾ ਵੀ ਸਾਨੂੰ ਹਜੇ ਵੀ ਆਜ਼ਾਦੀ ਨਹੀਂ ਮਿਲੀ ਸਿੱਖਾਂ ਨੂੰ, ਸਿੱਖਾਂ ਲਈ ਕੋਈ ਆਜ਼ਾਦੀ ਨਹੀਂ ਹੈਗੀ, ਬਾਕੀ ਸਾਰੇ ਉਹਨਾਂ ਲਈ ਹੈਗੀ ਹੈ। ਬਟ ਪੰਜਾਬ 'ਚ ਰਹਿ ਕੇ ਆਪਾਂ ਨੂੰ ਹੁੰਦਾ ਵੀ ਹਾਂ ਸਾਡਾ ਪੰਜਾਬ ਹੈ, ਸਾਡਾ ਸਾਰਾ ਕੁਝ ਹੈ, ਪਰ ਜਦ ਅਦਰ ਸਟੇਟ ਜਾਂਦੇ ਹਾਂ ਫਿਰ ਮਾਹੌਲ ਕੁਝ ਹੋਰ ਹੁੰਦਾ।
ਜੀ।
ਹਾਂਜੀ।
ਜੇ ਦੇਖਿਆ ਜਾਵੇ ਪਹਿਲਾਂ ਰਾਜਸਥਾਨ ਦੇ ਵਿੱਚੋਂ ਵੀ ਇੱਕ ਵੀਡੀਓ ਸਾਹਮਣੇ ਆਈ, ਇੱਕ ਗੁੜੀਆ ਸੀ ਜੋ ਜੱਜ ਦਾ ਪੇਪਰ ਦੇਣ ਜਾ ਰਹੀ ਸੀ, ਉਹਦਾ ਸਾਰਾ ਭਵਿੱਖ ਖਰਾਬ ਕਰ ਦਿੱਤਾ ਗਿਆ, ਉਹਦੇ ਨਾਲ ਵੀ ਇਦਾਂ ਹੀ ਹੋਇਆ ਕਕਾਰਾਂ ਵਿੱਚ।
ਜਾਣੀ ਮੈਨੂੰ ਉਹ ਗੁੱਡੀਆ ਦੀ ਗੱਲ ਦੇਖ ਕੇ, ਲੜਕੀ ਦੀ, ਮੈਨੂੰ ਆਪਦੀ ਗੱਲ ਛੋਟੀ ਲੱਗ ਰਹੀ ਹੈ ਕਿ ਉਹ ਦੇਖੋ ਇੱਥੇ ਤਾਂ ਇਹ ਰੀਜ਼ਨ ਦੇ ਦੇਣਗੇ ਵੀ ਸਾਨੂੰ ਜੀ ਇਹਦਾ ਸੀਗਾ ਸਿਕਿਉਰਿਟੀ ਦਾ ਪਰਪਸ ਸੀ, ਜੋ ਵੀ ਸੀ, ਬਟ ਸਿਕਿਉਰਿਟੀ ਵੀ ਕਹਿ ਨਹੀਂ ਸਕਦੇ ਕਿ ਉਹ ਦੇਖੋ 3 ਤੋਂ 4 ਇੰਚ ਦੀ ਸ੍ਰੀ ਸਾਹਿਬ ਹੈ ਤੇ ਮੋਦੀ ਸਾਹਿਬ 500-600 ਫੁੱਟ ਦੂਰ ਬੈਠੇ ਸੀ ਜਿੱਥੋਂ ਚੇਅਰਾਂ ਲੱਗੀਆਂ ਹੋਈਆਂ ਸੀ ਕਹਿ ਰਹੇ ਨੇ, ਤੇ ਉਹ ਸਿਕਿਉਰਿਟੀ ਰੀਜ਼ਨ ਚਲੋ ਬਹਾਨੇ ਨੇ ਇਹਨਾਂ ਦੇ। ਬਟ ਜਿਹੜੀ ਉਹ ਕੁੜੀ ਸੀ ਉਹਨੇ ਪੇਪਰ ਦੇਣ ਜਾਣਾ ਸੀ, ਐਗਜ਼ਾਮੀਨੇਸ਼ਨ ਸੀ, ਉੱਥੇ ਉਹਨਾਂ ਨੂੰ ਕੀ ਸਿਕਿਉਰਿਟੀ ਰੀਜ਼ਨ ਸੀ, ਕਿਉਂ ਰੋਕਿਆ ਗਿਆ ਉਹ ਕੁੜੀ ਨੂੰ? ਤੇ ਉਹ 5 ਸਾਲ ਦੀ ਉਹਨੇ LLB ਕਰੀ, ਫਿਰ ਐਕਸਪੀਰੀਅੰਸ ਕਰਿਆ, ਫਿਰ ਉਸ ਤੋਂ ਬਾਅਦ ਉਹਨੂੰ ਜਾ ਕੇ ਇਹ ਮੌਕਾ ਮਿਲਿਆ, ਤੇ ਉਹ ਇਹਨਾਂ ਨੇ ਉਹਨਾਂ ਦੀ ਜ਼ਿੰਦਗੀ ਨਾਲ, ਉਹਦੇ ਸਾਰੇ ਕੈਰੀਅਰ ਨਾਲ ਖਿਲਵਾੜ ਕੀਤਾ, ਉਹ ਬਹੁਤ ਵੱਡੀ ਗੱਲ ਹੈ।
ਤੇ ਇਹ ਨਹੀਂ ਹੋਣਾ ਚਾਹੀਦਾ। ਇਸ ਕਰਕੇ ਹੀ ਅਸੀਂ ਸਟੈਂਡ ਲਿਆ। ਦੇਖੋ, ਨਹੀਂ ਤੇ ਮੈਨੂੰ ਵੀ ਕੋਈ ਚਲੋ ਕਹਿੰਦੇ ਸੀ ਵਿਦਵਾਨ, ਕਹਿੰਦੇ ਵੀ ਤੁਸੀਂ ਰਹਿਣ ਦਿਓ, ਕੁਝ ਹੋਣਾ ਤਾਂ ਹੈ ਨਹੀਂ, ਕਿਉਂ ਤੁਸੀਂ ਇਹ ਝਮੇਲੇ 'ਚ ਪੈਂਦੇ ਹੋ, ਤੁਹਾਨੂੰ ਦਿੱਕਤ ਆਉਣਗੀਆਂ। ਪਰ ਮੈਂ ਕਿਹਾ ਵੀ ਜੇ ਆਪਾਂ ਆਪਣੇ ਗੁਰਸਿੱਖਾਂ ਲਈ, ਆਪਣੇ ਭਾਈਚਾਰੇ ਲਈ, ਆਪਣੇ ਸਿੱਖੀ ਸਿਧਾਂਤਾਂ ਲਈ ਨਾ ਖੜੇ, ਫਿਰ ਹੋਰ ਖੜੇਗਾ ਕੌਣ? ਤੇ ਚਲੋ ਹੁਣ ਦੇਖੋ, ਜੇ ਕੁੜੀ ਖੜੀ ਤਾਂ ਉੱਥੇ ਕੋਈ ਨਾ ਕੋਈ ਰੂਲ ਹੋਇਆ, ਚੇਂਜ ਹੋਇਆ, ਉਹਨਾਂ ਨੇ ਕਰਿਆ। ਤੇ ਸਾਡੀ ਵੀ ਇਹੀ ਮੰਗ ਹੈ। ਅਸੀਂ ਦੇਖੋ ਇਹ ਨਹੀਂ ਕਹਿੰਦੇ ਵੀ ਕਾਲ ਕੱਲ ਆਈ ਹੈ ਸਾਨੂੰ, ਦਿੱਲੀ ਤੋਂ ਵੀ ਆਈ ਹੈ, ਉਹ ਕਹਿੰਦੇ ਤੁਸੀਂ ਉਰੇ ਪਹੁੰਚੋ, ਅਸੀਂ ਉਹਨਾਂ ਨੂੰ ਸਸਪੈਂਡ ਕਰਦੇ ਹਾਂ ਜਿਹੜੇ ਤੁਹਾਨੂੰ ACP ਨੇ ਰੋਕਿਆ ਸੀ, ਜੋ ਵੀ ਸੀ। ਤੇ ਅਸੀਂ ਤਾਂ ਸਸਪੈਂਡ ਕਰਾਉਣ ਦੇ ਹੱਕ 'ਚ ਨਹੀਂ ਹੈਗੇ ਜੀ, ਨਾ ਅਸੀਂ।
ਲਾਅ ਇਦਾਂ ਦਾ ਬਣਾ ਦਿਓ ਕਿ ਸਭ ਨੂੰ ਨੌਲੇਜ ਹੋਵੇ, ਪਹਿਲਾਂ ਉਹਨਾਂ ਨੂੰ ਦੱਸਿਆ ਜਾਵੇ।
ਉਹ ਵੀ ਕਿਸੇ ਦੇ ਮਾਂ ਦੇ ਪੁੱਤ ਨੇ ਤੇ ਉਹ ਵੀ ਆਪਦਾ ਘਰ-ਬਾਰ ਆਪਦੀ ਜੌਬ ਤੋਂ ਚਲਾ ਰਹੇ ਨੇ। ਅਸੀਂ ਇਹ ਕੋਈ ਮੰਗ ਨਹੀਂ ਕਰਦੇ ਵੀ ਕਿਸੇ ਨੂੰ ਸਸਪੈਂਡ ਕੀਤਾ ਜਾਵੇ, ਬਟ ਅਸੀਂ ਇਹ ਕਹਿੰਦੇ ਵੀ ਜਿਨ੍ਹਾਂ ਨਾਲ ਉਹਨਾਂ ਨੇ ਕਾਲ ਤੇ ਗੱਲ ਕਰੀ, ਅੱਗੇ ਆਪਣੇ ਸੀਨੀਅਰ ਨਾਲ ਗੱਲ ਕਰੀ, ਉਹਨਾਂ ਨੂੰ ਇਹ ਗੱਲ ਦਾ ਗਿਆਨ ਹੋਣਾ ਚਾਹੀਦਾ ਵੀ ਕਿਹੜੀਆਂ ਸਟੇਟਾਂ ਤੋਂ ਲੋਕ ਆ ਰਹੇ ਨੇ, ਉਹਨਾਂ ਦਾ ਕੀ ਰਿਲੀਜਨ ਹੈ, ਉਹਨਾਂ ਦੇ ਕੀ ਹੱਕ ਨੇ। ਤੇ ਉੱਥੇ ਜੇ ਨਹੀਂ ਇਹਨਾਂ ਨੂੰ ਪਤਾ ਤਾਂ ਇਹ ਇੱਕ ਛੋਟਾ ਪੈਂਪਲੇਟ ਕਰਨ, ਉਹਨਾਂ ਨੂੰ ਦੇਣ ਵੀ ਆਹ ਬੰਦਾ ਆਹ ਚੀਜ਼ ਲੈ ਕੇ ਅਲਾਓ ਹੈਗਾ, ਆਹ ਨਹੀਂ ਹੈਗਾ, ਤੇ ਉਹ ਜ਼ਰੂਰੀ ਹੈ ਜੀ।
ਬਹੁਤ ਸਾਰੇ ਬੀਜੇਪੀ ਦੇ ਵਿੱਚ ਗੁਰਸਿੱਖ ਆਗੂ ਨੇ ਜੀ, ਸਿਰਸਾ ਸਾਹਿਬ ਨੇ ਦਿੱਲੀ ਤੋਂ, ਬਹੁਤ ਸਾਰੇ, ਉਹਨਾਂ ਨੂੰ ਨਹੀਂ ਇਹਦੇ ਬਾਰੇ ਨੌਲੇਜ, ਉਹਨਾਂ ਨੇ ਨਹੀਂ ਕੋਈ ਦੱਸਿਆ, ਕਿਉਂਕਿ ਬਹੁਤ ਸੀਨੀਅਰ ਆਗੂ ਨੇ ਉਹ ਗੁਰਸਿੱਖੀ ਦੇ।
ਦੇਖੋ, ਹੁਣ ਤੁਸੀਂ ਇਹ ਗੱਲ ਤੋਂ ਬੜਾ ਮੈਨੂੰ ਉਹ ਆਇਆ, ਹੁਣ ਦੇਖੋ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਆ ਰਿਹਾ ਹੈ, ਦਿੱਲੀ ਵਿੱਚ ਇਹ ਹੋਏਗਾ, ਸੀਸਗੰਜ ਸਾਹਿਬ ਹੋਏਗਾ, ਉੱਥੇ ਮੋਦੀ ਜੀ ਵੀ ਆਉਂਦੇ ਨੇ, ਹੋਰ ਵੀ ਬੜੇ ਬੜੇ ਲੀਡਰ ਆਉਂਦੇ ਨੇ, ਉੱਥੇ ਸਿਰਸਾ ਸਾਹਿਬ ਹੋ ਗਏ, ਹੋਰ ਸਿੱਖ ਆਗੂ ਹੋ ਗਏ, ਸਾਰਿਆਂ ਦੇ ਸ੍ਰੀ ਸਾਹਿਬ ਪਾਈਆਂ ਹੁੰਦੀਆਂ ਨੇ, ਵੱਡੀਆਂ ਸ੍ਰੀ ਸਾਹਿਬ ਵੀ ਹੁੰਦੀਆਂ ਨੇ, ਕਿ ਉੱਥੇ ਇਹਨਾਂ ਨੂੰ ਕੋਈ ਥ੍ਰੈਟ ਨਹੀਂ ਹੁੰਦਾ ਹੈਗਾ?
ਸਿਰਸਾ ਸਾਹਿਬ ਕਿਤੇ ਲਾ ਕੇ ਤਾਂ ਨਹੀਂ ਚਲੇ ਜਾਂਦੇ ਜੀ?
ਉਹੀ ਕਹਿ ਰਹੇ ਹਾਂ ਜੀ, ਸਿਰਸਾ ਸਾਹਿਬ ਹੋ ਗਏ, ਹੋਰ ਹੋ ਗਏ, ਸਾਰਿਆਂ ਦੀ ਪਾਈਆਂ ਹੁੰਦੀਆਂ ਨੇ। ਗੁਰਸਿੱਖ ਉੱਥੇ ਗ੍ਰੰਥੀ ਨੇ, ਸਾਰੇ ਨੇ ਉੱਥੇ ਆਪਣੇ। ਦੇਖੋ ਗੁਰੂ ਮਹਾਰਾਜ ਨੇ ਆਪਣੇ ਹਥਿਆਰ ਵੀ ਹੁੰਦੇ ਨੇ, ਗੁਰੂ ਮਹਾਰਾਜ ਦੇ ਮੂਹਰੇ ਪ੍ਰਕਾਸ਼ ਹੁੰਦੇ ਨੇ।
ਇਹਨਾਂ ਨੂੰ ਸਨਮਾਨ ਕੀਤਾ ਜਾਂਦਾ ਜੀ ਸ੍ਰੀ ਸਾਹਿਬ ਨਾਲ?
ਸ੍ਰੀ ਸਾਹਿਬ ਨਾਲ ਸਨਮਾਨਿਤ ਕੀਤਾ ਜਾਂਦਾ। ਉੱਥੇ ਇਹਨਾਂ ਨੂੰ ਕੋਈ ਥ੍ਰੈਟ ਨਹੀਂ, ਕੋਈ ਖਤਰਾ ਨਹੀਂ ਹੁੰਦਾ। ਇਹ ਸਾਡੀ 4 ਇੰਚ ਦੀ ਸ੍ਰੀ ਸਾਹਿਬ ਤੋਂ ਇਹਨਾਂ ਨੂੰ ਥ੍ਰੈਟ ਹੋ ਗਿਆ।
ਕੀ ਲੱਗਦਾ ਇਹ ਸਾਨੂੰ ਟੋਹ ਟੋਹ ਕੇ ਦੇਖ ਰਹੇ ਨੇ?
ਹਾਂ, ਇਹ ਇੱਕ ਇਹ ਚੀਜ਼ ਹੋ ਗਈ ਜਿਵੇਂ ਬੰਦੇ ਨੂੰ ਟੋਹ ਕੇ ਦੇਖਿਆ ਜਾਂਦਾ ਵੀ ਹਾਂ ਇਹ ਕਿੱਥੇ ਕੁ ਸਟੈਂਡ ਕਰ ਰਹੇ ਨੇ, ਕਿੱਥੇ ਕੁ ਖੜੇ ਨੇ, ਇਹ ਕਿੰਨਾ ਕੁ ਇਹ ਪਾਣੀ 'ਚ ਹੈਗੇ ਨੇ, ਵੀ ਇਹਨਾਂ ਦਾ ਜ਼ਮੀਰ ਹੈਗਾ ਜਾਂ ਮਰ ਚੁੱਕਿਆ ਕੀ ਹੈ। ਪਰ ਦੇਖੋ ਆਪਣੇ ਤਾਂ ਸਿੱਖੀ 'ਚ ਇੱਕ ਤਰ੍ਹਾਂ ਦਾ ਹੈਗੀ ਹੈ ਵੀ ਆਪਾਂ ਇਹ ਚੀਜ਼ ਨੂੰ ਤਾਂ ਆਪਾਂ ਸਹਿਣ ਨਹੀਂ ਕਰ ਸਕਦੇ, ਕੋਈ ਵੀ ਗਲਤ ਚੀਜ਼ ਆਪਾਂ ਉਹਨੂੰ ਨਹੀਂ ਸਹਿਣ ਕਰ ਸਕਦੇ। ਇਹ ਤਾਂ ਆਪਣੇ ਖੂਨ 'ਚ ਹੈ, ਇਹ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਹੈਗੀ, ਆਪਾਂ ਨੂੰ ਪਤਾ ਵੀ ਆਪਣੇ ਖੂਨ 'ਚ ਹੈ।
ਘਰ ਆ ਕੇ ਤੁਸੀਂ ਦੱਸਿਆ ਮਾਤਾ ਜੀ ਨੂੰ, ਕੀ ਕਹਿੰਦੇ ਸੀ ਮਾਤਾ ਜੀ, ਪਰਿਵਾਰ ਦਾ ਕੀ ਕਹਿਣਾ ਸੀ?
ਮਾਤਾ ਜੀ ਦੇਖੋ, ਅਸੀਂ ਆਏ 16 ਤਰੀਕ ਨੂੰ ਆਏ ਸੀ ਜੀ ਸ਼ਾਮ ਨੂੰ 10 ਵਜੇ। ਜਦ ਤਾਂ ਮੈਂ ਨਹੀਂ ਗੱਲ ਕਰੀ, ਫਿਰ ਮਾਤਾ ਜੀ ਸਿਆਣੇ ਨੇ, ਚਲੋ ਉਹਨਾਂ ਹੁੰਦਾ ਵੀ ਉਹੀ ਦਿਮਾਗ 'ਚ ਗੱਲਾਂ ਘੁੰਮੀ ਜਾਂਦੀਆਂ। ਸਵੇਰੇ ਮੈਂ ਚਲੋ ਅਰਲੀ ਮਾਰਨਿੰਗ ਗੱਲ ਹੋਈ ਸੀ ਨੈਟਵਰਕ ਵਾਲਿਆਂ ਨਾਲ, ਚਲੋ ਆ ਕੇ ਇੰਟਰਵਿਊ ਲੈਣਾ। ਮਾਤਾ ਕਹਿੰਦੇ ਵੀ ਤੁਸੀਂ ਤਿਆਰ ਹੋ ਰਹੇ ਹੋ, ਕੀ ਗੱਲ ਹੋ ਗਈ ਭਾਈ? ਮੈਂ ਜੀ ਇੱਕਣ ਇੱਕਣ ਕਰਕੇ ਆਹ ਹੋਇਆ, ਆਹ ਕਰਨਾ। ਤੇ ਉਹੀ ਫਿਰ ਸਿਆਣੇ ਵਾਲੀ ਗੱਲ, ਉਹ ਕਹਿੰਦੇ ਵੀ ਤੂੰ ਕਰ ਤਾਂ ਰਿਹਾ, ਆਪਾਂ ਇਕੱਲੇ ਜਾਣੇ, ਔਖਾ ਨਾ ਹੋ ਜੇ, ਤੂੰ ਸੋਚ ਲੈ, ਕਿਸੇ ਦੀ ਰਾਏ ਲੈ ਲੈ, ਇਹ ਕਬੋ। ਚਲੋ ਮੈਂ ਇੱਕ ਦੋ ਜਣਿਆਂ ਨੂੰ ਕਾਲ ਵੀ ਕੀਤੀ ਵੀ ਹਾਂਜੀ ਇੱਕਣ ਹੈ, ਇਹੀ ਦੋਨੋਂ ਤਰਫ ਹੋ ਗਿਆ ਵੀ ਦੋਏ ਪੱਲੜੇ ਹੋ ਜਾਂਦੇ ਤੱਕੜੀ ਦੇ। ਕੋਈ ਕਹਿੰਦਾ ਠੀਕ ਹੈ ਕਰੋ, ਕੋਈ ਗੱਲ ਨਹੀਂ, ਕੋਈ ਕਹਿੰਦਾ ਨਹੀਂ ਜੀ ਕਾਹਨੂੰ ਤੁਸੀਂ ਝਮੇਲੇ 'ਚ ਪੈਣਾ। ਪਰ ਜੋ ਐਂਡ ਆਫ the and ਜਾ ਕੇ ਮੈਂ ਸੋਚਿਆ ਵੀ ਨਹੀਂ, ਆਪਾਂ ਆਪਣੇ ਸਿਧਾਂਤਾਂ ਲਈ, ਆਪਣੇ ਭਾਈਚਾਰੇ ਲਈ ਖੜਨਾ ਚਾਹੀਦਾ, ਆਪਾਂ ਨੂੰ ਮੂਹਰੇ ਆਉਣਾ ਚਾਹੀਦਾ। ਜੇ ਆਪਾਂ ਚੁੱਪ ਹੋ ਗਏ, ਕੱਲ੍ਹ ਨੂੰ ਫੇਰ ਕੋਈ ਨਾ ਕੋਈ ਵਾਰਦਾਤ ਇੱਕਣ ਦੀ ਹੋਏਗੀ।
ਸ਼੍ਰੋਮਣੀ ਕਮੇਟੀ ਤੋਂ ਕਿਸੇ ਨੇ ਤੁਹਾਡੇ ਨਾਲ ਕੰਟੈਕਟ ਕੀਤਾ ਜੀ, ਸਾਡੀਆਂ ਸਿਰਮੌਰ ਸੰਸਥਾਵਾਂ ਨੇ ਉਹਨਾਂ ਵੱਲੋਂ?
ਹਾਂਜੀ, ਇੱਕ ਆਪਣੇ ਗੁਰਚਰਨ ਸਿੰਘ ਗਰੇਵਾਲ ਜੀ ਸੀ, ਉਹਨਾਂ ਦਾ ਕਾਲ ਆਈ ਸੀ ਮੈਨੂੰ। ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਅਸੀਂ ਆ ਕੇ ਵੀ ਜਾਵਾਂਗੇ ਤੇ ਉਹ ਵੀ ਕਰਾਂਗੇ, ਤੇ ਹੋਰ ਤਾਂ ਇਸ ਤੋਂ ਬਿਨਾਂ ਨਹੀਂ ਕਿਸੇ ਦੀ ਆਈ ਹੈਗੀ।
ਜੀ, ਤੇ ਮਾਤਾ ਜੀ ਨੇ। ਹਾਂਜੀ ਮਾਤਾ ਜੀ, ਆ ਹਾਂਜੀ। ਨਹੀਂ ਕੋਈ ਨਾ ਮਾਤਾ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਤਾ ਜੀ, ਕਿਸ ਤਰ੍ਹਾਂ ਦੇਖਦੇ ਹੋ ਗੁਰਧਿਆਨ ਵੀਰ ਨਾਲ ਜੋ ਹੋਇਆ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ? ਕੀ ਆ ਤੁਹਾਡੇ ਮਨ 'ਚ?
ਬੇਟਾ ਜੀ, ਮੈਂ ਤਾਂ ਕਹਿੰਦੀ ਹਾਂ ਵੀ ਗੁਰੂਆਂ ਵਾਸਤੇ ਬਹੁਤ ਵਧੀਆ ਕੀਤਾ। ਜਦੋਂ ਆਪਣੇ ਇੰਨੇ ਇੰਨੇ ਸਾਹਿਬਜ਼ਾਦਿਆਂ ਨੇ ਜਾਨਾਂ ਦੇ ਦਿੱਤੀ ਤਾਂ ਆਪਾਂ ਕੌਣ ਆ? ਆਪਾਂ ਤਾਂ ਕੋਈ ਵੀ ਚੀਜ਼ ਨਹੀਂ ਹੈਗੇ। ਆਪਾਂ ਤਾਂ ਬਹੁਤ ਕੁਝ ਦੇਖ ਰਹੇ ਹਾਂ ਤੇ ਉਹ ਬੱਚਿਆਂ ਨੂੰ ਨਹੀਂ ਉਹਨਾਂ ਨੇ ਦੇਖਿਆ, ਤਾਂ ਦੇਖੋ ਆਪਾਂ ਇਹਦੇ ਬਾਰੇ ਆਪਾਂ ਜੋ ਵੀ ਕੁਝ ਕਰਨਾ ਤਾਂ ਕਰ ਸਕਦੇ ਹਾਂ।
ਚੰਗਾ ਕੀਤਾ ਜੀ ਕਿ ਸਾਨੂੰ ਤੁਹਾਨੂੰ ਸਨਮਾਨ ਉਹਨਾਂ ਜ਼ਰੂਰੀ ਨਹੀਂ
ਮੈਨੂੰ ਬਹੁਤ ਮਾਣ ਹੋਇਆ। ਨਾ, ਉਹਦਾ ਆਪਾਂ ਨੂੰ ਕੋਈ ਨਹੀਂ ਜੀ, ਉਹ ਤਾਂ ਆਪਣੇ ਦੇਖੋ ਕੀ ਚੀਜ਼ ਹੁੰਦੀਆਂ ਨੇ, ਇਹ ਚੀਜ਼ਾਂ ਤਾਂ ਉਰੇ ਰਹਿਣ ਵਾਲੀਆਂ ਨੇ। ਆਪਣੀ ਅੱਗੇ ਜਾਣ ਵਾਸਤੇ ਜਿਹੜੀ ਆਪਾਂ ਗੁਰੂਆਂ ਦੇ ਗੈਲ ਚੱਲਣਾ ਤੇ ਉਹ ਆਪਾਂ ਨੂੰ ਵਧੀਆ, ਆਪਣੀ ਕਿਸੇ ਨਾਲ ਦੁਸ਼ਮਣੀ ਨਹੀਂ, ਕੁਛ ਨਹੀਂ ਹੈਗੀ। ਤੇ ਪਿੰਡ ਵਿੱਚ ਉਹ ਕਰ ਲੈਣ ਵੀ ਬੱਚਾ ਕਹੇ ਜਾਏ, ਕਿਸੇ ਕੁੱਤੇ ਦੇ ਸੋਟੀ ਵੀ ਮਾਰੀ ਹੋਵੇ ਕਦੇ, ਪਰ ਉਹਨਾਂ ਨੂੰ ਕੋਈ ਚਲੋ ਪਤਾ ਨਹੀਂ ਤੀ ਇਹ ਗੱਲ ਦਾ ਤਾਂ ਕੁਛ ਨਹੀਂ ਤੀ, ਪਰ ਹਾਂਜੀ, ਬਹੁਤ ਜ਼ਿਆਦਾ ਮਾਣ ਮਹਿਸੂਸ ਹੋ ਰਿਹਾ ਤੇ ਬਹੁਤ ਵਧੀਆ ਲੱਗ ਰਿਹਾ ਵੀ ਬੱਚੇ ਨੇ ਚਲੋ ਵਧੀਆ ਕੀਤਾ ਵੀ ਇੱਕ ਕਕਾਰ ਲਾ ਕੇ ਕੋਈ ਅੰਦਰ ਲਾਲ ਕਿਲੇ ਵਾਸਤੇ ਨਹੀਂ ਗਏ।
ਮਾਣ ਮਹਿਸੂਸ ਹੋ ਰਿਹਾ? ਜੀ, ਤੇ ਵੀਰ ਜੀ, ਬਹੁਤ ਵਾਰ ਸਾਡੇ ਬਜ਼ੁਰਗਾਂ ਨੇ ਜੀ ਜਿੱਤੇ ਜੀ ਲਾਲ ਕਿਲਾ, ਇਹੀ ਸ੍ਰੀ ਸਾਹਿਬਾਂ ਦੇ ਸਿਰ ਤੇ ਉੱਥੇ ਮੁਗਲਾਂ ਤੇ ਫਤਿਹ ਪਾਈ ਹੈ ਜੀ। ਅੱਜ ਉਹੀ ਸ੍ਰੀ ਸਾਹਿਬਾਂ ਨੂੰ ਨਿਸ਼ਾਨਾ ਬਣਾ ਰਹੇ ਨੇ ਇਹ ਲਾਲ ਕਿਲੇ ਤੇ ਜਾ ਕੇ।
ਇਹ ਚੀਜ਼ ਵੀ ਹੈ ਜੀ, ਦੇਖੋ ਮੈਨੂੰ ਇਹ ਪੱਕਾ ਨਹੀਂ ਪਤਾ ਕਿੰਨੀ ਵਾਰੀ, ਬਟ ਬਹੁਤ ਵਾਰੀ ਜਿੱਤ ਚੁੱਕੇ ਆਪਾਂ। ਜਿੱਤ ਕੇ ਇਹਨਾਂ ਨੂੰ ਦੁਬਾਰਾ ਦਾਨ ਵੀ ਕਰਿਆ ਹੋਇਆ, ਆਪਾਂ ਨੇ ਛੱਡਿਆ ਹੋਇਆ ਵੀ ਸਾਨੂੰ ਲੋੜ ਨਹੀਂ ਹੈਗੀ, ਅਸੀਂ ਇਹਦੇ ਲਈ ਨਹੀਂ ਉਹ ਕਰੀ ਸੀ, ਅਸੀਂ ਆਪਦੇ ਹੱਕਾਂ ਲਈ ਲੜੇ ਸੀ। ਤੇ ਇਸ ਤੋਂ ਬਾਅਦ ਤੁਸੀਂ ਦੇਖੋ, ਉਹ ਪੁਰਾਣੀਆਂ ਗੱਲਾਂ ਨੇ, ਬਟ ਅੱਜ ਦੀ ਜੇ ਆਪਾਂ ਦੇਖਦੇ ਹਾਂ ਤੇ ਜਿੱਥੇ ਜੰਮੂ 'ਚ ਲੇਹ ਲਦਾਖ ਹੋ ਗਿਆ, ਜਿੱਥੇ ਵੀ ਹੋ ਗਿਆ, ਜਿੱਥੇ ਜ਼ਿਆਦਾ ਕ੍ਰਿਟੀਕਲ ਸਿਚੁਏਸ਼ਨ ਹੈ, ਉੱਥੇ ਪਹਿਲਾਂ ਸਿੱਖ ਰੈਜੀਮੈਂਟ ਜਾਂਦੀ ਹੈ ਤੇ ਉਹਨਾਂ ਦੇ ਆਪਣੇ ਨਿਸ਼ਾਨ ਸਾਹਿਬ ਵੀ ਝੂਲਦੇ ਨੇ, ਗੁਰੂ ਮਹਾਰਾਜ ਦੇ ਪ੍ਰਕਾਸ਼ ਵੀ ਨੇ ਤੇ ਫੌਜੀਆਂ ਦੇ ਵੀ, ਗੁਰਸਿੱਖ ਫੌਜੀ ਵੀ ਹੈਗੇ ਨੇ ਸਾਰੇ ਟਾਈਪ ਦੇ, ਦਸਤਾਰਾਂ ਸਜਾਈਆਂ ਨੇ, ਸ੍ਰੀ ਸਾਹਿਬ ਵੀ ਹੈਗੇ ਨੇ ਫੌਜੀਆਂ ਦੇ ਵਿੱਚ। ਤੇ ਸਾਡੇ ਪਿੰਡ 'ਚ ਨੇ, ਉਹਨਾਂ ਦੇ ਵੀ ਸ੍ਰੀ ਸਾਹਿਬ ਹੁੰਦੀ ਸੀ, ਬਟ ਉਹ ਨਹੀਂ ਇਹਨਾਂ ਨੂੰ ਉਹ ਹੁੰਦੇ ਹੈਗੇ ਕਿ ਉਹ ਇਹਨਾਂ ਨੂੰ ਬਲੀ ਦੇ ਬੱਕਰੇ ਬਣਾਉਣਾ, ਮੂਹਰੇ ਕਰਨਾ, ਸਾਡੀਆਂ ਜਾਨਾਂ ਇਹਨਾਂ ਲਈ ਬਹੁਤ ਛੋਟੀ ਚੀਜ਼ ਹੈ ਤੇ ਜਦ ਇਹਨਾਂ ਨੂੰ ਕੋਈ ਉਹ ਨਹੀਂ ਹੁੰਦਾ। ਇੱਕ ਮੈਂ ਹੋ ਗਿਆ ਕਾਫੀ ਟਾਈਮ ਪਹਿਲਾਂ ਉਹ ਦੇਖਦਾ ਸੀ, ਆਪਣੇ ਮਿਨਿਸਟਰ ਨੇ ਉਹ ਵੀ ਉਹ ਜਾ ਕੇ ਉੱਥੇ ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਜੈਕਾਰੇ ਲਵਾਉਂਦੇ ਨੇ ਖੁਦ, ਦੁਬਾਰਾ ਕਹਿੰਦੇ ਨੇ ਵੀ ਹੋਰ ਲਗਾਓ ਜ਼ੋਰ ਦੀ, ਬਹੁਤ ਵਧੀਆ ਚੀਜ਼ ਹੈ। ਤੇ ਉਹ ਇੱਕ ਹੁੰਦਾ ਵੀ ਜਿਵੇਂ ਲੋਕਾਂ 'ਚ ਮੋਟੀਵੇਸ਼ਨ ਕਰਨੀ ਜਾਂ ਇੱਕ ਤਰ੍ਹਾਂ ਦਾ ਵੀ ਆਪਾਂ ਨੇ ਇਹਨਾਂ ਨੂੰ ਪੰਪ ਮਾਰਨ ਵਾਲੀ ਗੱਲ ਹੋ ਗਈ ਹੈ ਨਾ ਵੀ ਮੂਹਰੇ ਕਰ ਦਿਓ ਇਹਨਾਂ ਨੂੰ ਮਾਰਨ ਵਾਸਤੇ, ਤੇ ਉਹ ਚੀਜ਼ਾਂ ਲਈ ਤਾਂ ਆਪਾਂ ਹੁੰਨੇ ਆ। ਪਰ ਜਿੱਥੇ ਬਰਾਬਰੀ ਦੀ ਗੱਲ ਹੋ ਗਈ, ਸਾਡੇ ਹੱਕ ਹੋ ਗਏ, ਸਾਡੇ ਸਿਧਾਂਤ ਹੋ ਗਏ ਵੀ ਹਾਂ ਸਾਨੂੰ ਬਰਾਬਰੀ ਦੇ ਸਾਰੇ ਉਹ ਮਿਲਣੇ ਚਾਹੀਦੇ ਨੇ, ਉੱਥੇ ਆਪਾਂ ਇਹਨਾਂ ਲਈ ਕੋਈ ਮਾਇਨੇ ਨਹੀਂ ਰੱਖਦੇ ਹੈਗੇ।
ਤੇ ਆਉਣ ਵਾਲੇ ਟਾਈਮ 'ਚ ਤੁਸੀਂ ਕੀ ਕਹੇਂਗੇ ਉਹ ਦੇਸ਼ ਵਾਸੀਆਂ ਨੂੰ, ਸਾਡੇ ਸਿੱਖ ਭਾਈਚਾਰੇ ਨੂੰ, ਕਿਉਂਕਿ ਕਿਸੇ ਹੋਰ ਨਾਲ ਨਾ ਹੋਵੇ, ਇਹਦੇ ਲਈ ਸਾਨੂੰ ਕਿੱਦਾਂ ਅੱਗੇ ਆਉਣਾ ਚਾਹੀਦਾ ਜੀ?
ਦੇਖੋ, ਇਹਦੇ ਲਈ ਹੀ ਜਿਹੜਾ ਮੈਂ ਸਟੈਂਡ ਕੀਤਾ ਜੀ, ਇਸੇ ਲਈ ਕੀਤਾ ਹੈਗਾ। ਦੇਖੋ, ਮੈਨੂੰ ਜੋ ਵੀ ਹੋਇਆ, ਕੋਈ ਆਪਦੀ ਬੇਇੱਜ਼ਤੀ ਆਪ ਦੱਸਣੀ ਆ ਕੇ ਸਾਰੇ ਮੀਡੀਆ 'ਚ ਕੋਈ ਵਧੀਆ ਗੱਲ ਨਹੀਂ ਹੁੰਦੀ, ਪਰ ਮੈਂ ਉਹਨੂੰ ਨਹੀਂ ਸਮਝਿਆ ਮੁੱਖ। ਪਰ ਮੈਂ ਇਹ ਆਪਦੇ ਭਾਈਚਾਰੇ ਲਈ ਖੜਿਆ ਵੀ ਆਪਣਾ ਭਾਈਚਾਰੇ ਨੂੰ ਅੱਗੇ ਤੋਂ ਨਾ ਹੋਵੇ। ਜੇ ਅੱਜ ਮੈਂ ਚੁੱਪ ਹੋ ਜਾਂਦਾ ਤਾਂ ਕੱਲ੍ਹ ਨੂੰ ਕਿਸੇ ਹੋਰ ਨਾਲ ਹੋਣਾ ਸੀ। ਕਿਉਂ ਦੇਖੋ, ਹਜੇ ਮੈਨੂੰ ਲੱਗਦਾ ਮਹੀਨਾ ਵੀ ਨਹੀਂ ਹੋਇਆ ਉਹ ਕੁੜੀ ਨਾਲ ਰਾਜਸਥਾਨ 'ਚ ਹੋਈ ਨਾਲ, ਤੇ ਮਹੀਨੇ ਦੇ ਵਿੱਚ ਵਿੱਚ ਇਹਨੇ ਦੁਬਾਰਾ ਇਹ ਕੰਮ ਹੋ ਗਿਆ ਤੇ ਕੱਲ੍ਹ ਨੂੰ ਫੇਰ ਹੋਏਗਾ। ਦੇਖੋ, ਮੈਂ ਫਿਰ ਦੁਬਾਰਾ ਮੀਡੀਆ ਦੇ ਰਾਹੀਂ, ਤੁਹਾਡੇ ਰਾਹੀਂ ਇਹ ਕਹਿਣਾ ਚਾਹੁੰਦਾ ਵੀ ਮੈਨੂੰ ਕੋਈ ਇਹ ਨਹੀਂ ਹੈਗਾ ਵੀ ਉਹਨਾਂ ਨੂੰ ਇਸ ASP ਨੂੰ ਸਸਪੈਂਡ ਕਰੋ ਜਾਂ ਉਹ ਕਰੋ, ਬਟ ਮੈਨੂੰ ਇਹ ਹੈ ਵੀ ਕੋਈ ਲਾ ਇਹੋ ਜਿਹਾ ਹੋਵੇ, ਕੋਈ ਇਹੋ ਜਿਹੀ ਬਣੇ ਸਿਸਟਮ ਬਣੇ ਸਰਕਾਰ ਦੁਆਰਾ ਵੀ ਹਾਂ, ਅੱਗੇ ਤੋਂ ਸਾਨੂੰ ਇਹ ਹਰਾਸਮੈਂਟ ਨਾ ਝੇਲਣੀ ਪਵੇ।
ਜੀ ਜੀ, ਧੰਨਵਾਦ ਜੀ। ਹਾਂਜੀ, ਇਹ ਸਨ ਬਾਈ ਗੁਰਧਿਆਨ ਸਿੰਘ, ਜਿਨ੍ਹਾਂ ਨੇ ਕਿਹਾ ਕਿ ਕੋਈ ਇਦਾਂ ਦਾ ਸਿਸਟਮ ਬਣੇ, ਅੱਗੇ ਤੋਂ ਇਦਾਂ ਦੀ ਹਰਾਸਮੈਂਟ ਨਾ ਝੱਲਣੀ ਪਵੇ, ਕੋਈ ਇਦਾਂ ਦੀ ਤਿਆਰੀ ਕੀਤੀ ਜਾਵੇ, ਇਦਾਂ ਦਾ ਲਾ ਬਣੇ ਜਿਹਦੇ ਤੇ ਗੌਰ ਕੀਤੀ ਜਾਵੇ। ਫਿਲਹਾਲ ਹੋਰ ਵੀ ਬਹੁਤ ਸਾਰੇ ਸਮਾਜ ਸੇਵੀ ਨੇ ਜਿਹੜੇ ਇੱਥੇ ਪਹੁੰਚ ਰਹੇ ਨੇ ਵੀਰ ਉਹਨਾਂ ਕੋਲ, ਤੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੁਸੀਂ ਬਣੇ ਰਹੋ punjabi lok channel ਦੇ ਨਾਲ।